ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਧੰਨ ਧੰਨ ਬਾਬਾ ਨੰਦ ਸਿੰਘ ਜੀ, ਜਿਨ੍ਹਾਂ ਦੀ ਬਰਸੀ 25 ਅਗਸਤ ਦਿਨ ਐਤਵਾਰ ਨੂੰ ਆਪਾਂ ਸਾਰੀਆਂ ਸੰਗਤਾਂ ਨੇ, ਇਲਾਕੇ ਭਰ ਦੀਆਂ ਸੰਗਤਾਂ ਨੇ ਬੜੇ ਪ੍ਰੇਮ ਸ਼ਰਧਾ ਭਾਵਨਾ ਦੇ ਨਾਲ ਗੁਰਦੁਆਰਾ ਨਾਨਕਸਰ, ਪਿੰਡ ਦੇਵੀਵਾਲਾ, ਨੇੜੇ ਕੋਟਕਪੂਰਾ ਵਿਖੇ ਆਪਾਂ 25 ਅਗਸਤ ਦਿਨ ਐਤਵਾਰ ਨੂੰ ਬਾਬਾ ਜੀ ਦੀ ਬਰਸੀ ਦਾ ਦਿਹਾੜਾ ਮਨਾਉਣਾ ਹੈ। ਆਪ ਜੀ ਨੂੰ ਪਤਾ ਹੈ, ਸਾਰੀਆਂ ਸੰਗਤਾਂ ਜਿਹੜੀਆਂ ਦੇਵੀ ਵਾਲੇ ਨਾਨਕਸਰ ਠਾਠ ਦੇ ਨਾਲ ਜੁੜੀਆਂ ਨੇ, ਹਰ ਮਹੀਨੇ ਦੇ ਲਾਸਟ ਐਤਵਾਰ ਨੂੰ ਆਪਾਂ ਸਾਰੇ ਰਲ ਮਿਲ ਕੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ, ਮੂਲ ਮੰਤਰ, ਵਾਹਿਗੁਰੂ ਗੁਰ ਸ਼ਬਦ ਦੇ ਜਾਪ ਵੀ ਸੰਗਤਾਂ ਬੜੇ ਪਿਆਰ ਦੇ ਨਾਲ ਕਰਦੀਆਂ ਨੇ, ਅਰਦਾਸ ਦੇ ਵਿੱਚ ਸ਼ਾਮਲ ਹੁੰਦੀਆਂ ਨੇ। ਸਾਰੀਆਂ ਸੰਗਤਾਂ ਨੇ ਭਾਈ 25 ਅਗਸਤ ਦਿਨ ਐਤਵਾਰ ਨੂੰ ਗੁਰਦੁਆਰਾ ਨਾਨਕਸਰ ਵਿਖੇ ਪਹੁੰਚਣਾ ਹੈ। ਜਿੰਨੀਆਂ ਵੀ ਸੰਗਤਾਂ ਨੇ ਬਾਬਾ ਨੰਦ ਸਿੰਘ ਜੀ ਦੀ ਯਾਦ ਦੇ ਵਿੱਚ ਘਰਾਂ ਵਿੱਚ ਡਿਊਟੀਆਂ ਲਾਈਆਂ ਹੋਈਆਂ ਨੇ ਗੁਰੂ ਘਰ ਵੱਲੋਂ, ਸ੍ਰੀ ਸੁਖਮਨੀ ਸਾਹਿਬ ਦੇ ਪਾਠ ਸੰਗਤਾਂ ਨੇ ਕੀਤੇ ਨੇ, ਜਪਜੀ ਸਾਹਿਬ ਦੇ ਪਾਠ, ਮੂਲ ਮੰਤਰ, ਵਾਹਿਗੁਰੂ ਗੁਰਮੰਤਰ ਦੇ ਜਾਪ ਜਿੰਨੀਆਂ ਵੀ ਸੰਗਤਾਂ ਨੇ ਕੀਤੇ ਹਨ, ਉਹਨਾਂ ਸਾਰਿਆਂ ਦੀ ਵੀ ਅਰਦਾਸ 25 ਅਗਸਤ ਦਿਨ ਐਤਵਾਰ ਨੂੰ ਸਵੇਰੇ ਤਕਰੀਬਨ 11 ਵਜੇ ਕੀਤੀ ਜਾਵੇਗੀ। ਸਾਰੀਆਂ ਸੰਗਤਾਂ ਨੇ ਭਾਈ ਜਾਪ ਕਰਕੇ 25 ਅਗਸਤ ਦਿਨ ਐਤਵਾਰ ਨੂੰ 11 ਵਜੇ ਅਰਦਾਸ ਦੇ ਵਿੱਚ ਸ਼ਾਮਲ ਹੋਣਾ ਹੈ। ਬਾਕੀ ਜੋ ਧੰਨ ਬਾਬਾ ਨੰਦ ਸਿੰਘ ਜੀ ਦੀ ਯਾਦ ਵਿੱਚ ਜਿਹੜੇ ਸੰਗਤ ਦੇਸ਼ ਵਿਦੇਸ਼ ਦੇ ਵਿੱਚ ਬੈਠੀ ਹੈ, ਉਹਨਾਂ ਨੇ ਬਾਬਾ ਜੀ ਦੀ ਬਰਸੀ ਦੀ ਯਾਦ ਵਿੱਚ ਸੱਚਖੰਡ ਦੇ ਵਿੱਚ ਸ੍ਰੀ ਅਖੰਡ ਪਾਠ ਸਾਹਿਬਾਂ ਦੀ ਉਹਨਾਂ ਦੀ ਲੜੀ ਚੱਲ ਰਹੀ ਹੈ। ਉਹ ਜਿਹੜੇ ਲੜੀ ਹੈ, ਪੂਰੇ ਭਾਦੋ ਦੇ ਮਹੀਨੇ ਦੇ ਵਿੱਚ ਆਪਣਾ ਇਹ ਪਾਠ ਚੱਲਣੇ ਨੇ। ਸਾਰਾ ਭਾਦੋ ਦੇ ਮਹੀਨੇ ਦੇ ਵਿੱਚ ਅਖੰਡ ਪਾਠ ਦੀਆਂ ਜਿਹੜੀਆਂ ਲੜੀਆਂ ਚੱਲਦੀਆਂ ਰਹਿਣੀਆਂ ਨੇ। ਸੰਗਤਾਂ ਨੇ ਜਿਨ੍ਹਾਂ ਨੇ ਵੀ ਬਾਬਾ ਨੰਦ ਸਿੰਘ ਜੀ ਦੀ ਯਾਦ ਦੇ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਬਰਸੀ ਦੀ ਯਾਦ ਵਿੱਚ ਕਰਵਾਉਣੇ ਹੋਣ, ਉਹ ਵੀ ਆਪਣੇ ਨਾਮ ਆ ਜਿਹੜੇ ਗੁਰਦੁਆਰਾ ਸਾਹਿਬ ਵਿਖੇ ਲਿਖਵਾ ਸਕਦਾ ਹੈ। ਜਿਹੜੇ ਇਹ ਅਖੰਡ ਪਾਠਾਂ ਦੀ ਲੜੀ ਹੈ, ਪੂਰੇ ਭਾਦੋ ਦਾ ਮਹੀਨਾ ਚੱਲੂਗੀ। ਅੱਸੂ ਦੇ ਸੰਗਰਾਂਦ 'ਤੇ ਆਪਾਂ ਤਕਰੀਬਨ ਇਹਨਾਂ ਦੀ ਅਰਦਾਸ ਕਰਾਂਗੇ। ਸਾਰੀ ਸੰਗਤ ਨੇ ਅਖੰਡ ਪਾਠ ਕਰਵਾ ਕੇ ਵੀ ਬਾਬਾ ਨੰਦ ਸਿੰਘ ਜੀ ਦੀ ਯਾਦ ਦੇ ਵਿੱਚ ਹਾਜ਼ਰੀ ਲਵਾਉਣੀ ਹੈ।
ਜਿਵੇਂ ਆਪਾਂ ਆਪਦੇ ਬੱਚਿਆਂ ਦੀ ਯਾਦ ਵਿੱਚ, ਕੋਈ ਜਨਮ ਦਿਨ ਦੀ ਯਾਦ ਵਿੱਚ ਪਾਠ ਰਖਵਾਉਂਦਾ ਹੈ ਜਾਂ ਆਪਣੇ ਘਰ ਦੀ ਸੁੱਖ ਸ਼ਾਂਤੀ ਵਾਸਤੇ ਕਰਵਾਉਂਦੇ ਹਾਂ, ਤੇ ਜਿਹੜਾ ਮਹਾਂਪੁਰਖਾਂ ਦੀ ਯਾਦ ਦੇ ਵਿੱਚ ਪਾਠ ਕਰਵਾਉਂਦਾ, ਸ੍ਰੀ ਅਖੰਡ ਪਾਠ ਸਾਹਿਬ ਜਾਂ ਸਹਿਜ ਪਾਠ ਕਰਵਾਉਂਦੀ ਆ ਸੰਗਤ, ਉਹਨਾਂ 'ਤੇ ਫਿਰ ਮਹਾਂਪੁਰਖਾਂ ਦੀ ਖੁਸ਼ੀ ਹੁੰਦੀ ਹੈ। ਕਿਉਂਕਿ ਜਿੰਨੀਆਂ ਵੀ ਆਪਾਂ ਇੱਥੇ ਸੰਗਤਾਂ ਆਉਣੀਆਂ ਦਾਤਾਂ ਲੈਣ ਵਾਸਤੇ, ਜਿੰਨੇ ਵੀ ਪਰਿਵਾਰ ਜੁੜੇ ਆ, ਉਹਨਾਂ ਸਾਰੇ ਪਰਿਵਾਰਾਂ ਦੇ ਉੱਪਰ ਬਾਬਾ ਨੰਦ ਸਿੰਘ ਜੀ ਦੀ ਮਿਹਰ ਵਰਸ ਰਹੀ ਆ। ਦੇਸ਼ ਵਿਦੇਸ਼ ਦੇ ਵਿੱਚ ਤਰੱਕੀਆਂ ਕਰ ਰਹੇ ਹਾਂ ਆਪਾਂ। ਇਹ ਸਾਰੀ ਕਿਰਪਾ ਹੈ ਧੰਨ ਬਾਬਾ ਨੰਦ ਸਿੰਘ ਮਹਾਰਾਜ ਦੀ। ਉਹਨਾਂ ਦੀ ਯਾਦ ਵਿੱਚ ਆਪਾਂ ਸਾਰਿਆਂ ਨੇ ਭਾਈ 25 ਅਗਸਤ ਦਿਨ ਐਤਵਾਰ ਨੂੰ ਤਕਰੀਬਨ 11 ਕੁ ਵਜੇ ਅਰਦਾਸ ਹੋਵੇਗੀ। ਸਾਰੀਆਂ ਸੰਗਤਾਂ ਨੇ ਵੱਧ ਤੋਂ ਵੱਧ ਬੜੇ ਪਿਆਰ ਤੇ ਸ਼ਰਧਾ ਦੇ ਨਾਲ ਪਹੁੰਚਣਾ ਹੈ। ਧੰਨ ਬਾਬਾ ਈਸਰ ਸਿੰਘ ਜੀ ਜਦੋਂ ਬਾਬਾ ਨੰਦ ਸਿੰਘ ਜੀ ਦੀ ਬਰਸੀ ਮਨਾਉਣ ਲੱਗੇ ਆ, ਤੇ ਬਾਬਾ ਜੀ ਨੇ ਕਹਿਣਾ ਵੀ ਸਾਡੇ ਬਾਬਾ ਜੀ ਦਾ ਵਿਆਹ ਹੈ ਭਾਈ, ਵਿਆਹ ਤੇ ਸਾਰਿਆਂ ਨੇ ਪਹੁੰਚਣਾ ਹੈ। ਬਾਬਾ ਜੀ ਵਿਆਹ ਕਹਿੰਦੇ ਹੁੰਦੇ ਸੀ ਬਰਸੀ ਨੂੰ। ਜਿਵੇਂ ਆਪਾਂ ਆਪਦੇ ਰਿਸ਼ਤੇਦਾਰਾਂ ਦੇ ਵਿਆਹ ਤੇ ਬੜੇ ਚਾਅ ਦੇ ਨਾਲ, ਬੜੇ ਪ੍ਰੇਮ ਦੇ ਨਾਲ, ਉਤਸ਼ਾਹ ਨਾਲ ਪਹੁੰਚਦੇ ਹਾਂ, ਫਿਰ ਜਿਹਦੇ ਵੀ ਆਪਾਂ ਵਿਆਹ 'ਤੇ ਜਾਈਏ, ਮਾਲਕ ਬਹੁਤ ਖੁਸ਼ ਹੁੰਦਾ ਵੀ ਸਾਡੇ ਵਿਆਹ 'ਤੇ ਸਾਡੇ ਫਲਾਨਾ ਰਿਸ਼ਤੇਦਾਰ ਆਇਆ, ਫਲਾਨਾ ਆਇਆ। ਜਿਹੜਾ ਕੋਈ ਨਹੀਂ ਪਹੁੰਚਦਾ, ਉਹਦੇ 'ਤੇ ਨਾਰਾਜ਼ਗੀ ਹੁੰਦੀ ਹੈ ਵੀ ਸਾਡੇ ਵਿਆਹ 'ਤੇ ਕਿਉਂ ਨਹੀਂ ਪਹੁੰਚਿਆ। ਇਸ ਤਰ੍ਹਾਂ ਆਪਾਂ ਬਾਬਾ ਨੰਦ ਸਿੰਘ ਜੀ ਦੇ ਇਹ ਵਿਆਹ ਸਮਝ ਲਓ ਬਾਬਾ ਈਸਰ ਸਿੰਘ ਦੇ ਬਚਨਾਂ ਮੁਤਾਬਕ। ਤੇ ਜਿਹੜਾ ਵਿਆਹ 'ਤੇ ਪਹੁੰਚਦਾ, ਫਿਰ ਵਿਆਹ 'ਤੇ ਮਾਲਕ ਦੀ ਖੁਸ਼ੀ ਹੁੰਦੀ ਆ, ਸਾਰਿਆਂ 'ਤੇ ਮਿਹਰਾਂ ਭਰਿਆ ਦੀ ਨਜ਼ਰ ਨਾਲ ਤੱਕਦਾ, ਉਹ ਖੁਸ਼ੀਆਂ ਹੀ ਵੰਡਦਾ ਹੈ। ਸਾਰਿਆਂ ਨੇ ਆਪਾਂ ਬਾਬਾ ਨੰਦ ਸਿੰਘ ਜੀ ਦੀਆਂ ਖੁਸ਼ੀਆਂ ਲੈਣ ਵਾਸਤੇ ਪਹੁੰਚਣਾ ਭਾਈ। 25 ਅਗਸਤ ਦਿਨ ਐਤਵਾਰ ਨੂੰ 11 ਵਜੇ ਹਾਜ਼ਰੀ ਭਰਨੀ ਹੈ ਸਾਰੀ ਸੰਗਤ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।